ਬਈ ਚੰਗੇ ਕੰਮ ਦੀ ਸ਼ਲਾਘਾ ਹੁੰਦੀ, ਹੁੰਦੀ ਨਹੀਂ ਮਸ਼ਹੂਰੀ ਜੀ। ਚੰਗੇ ਕੰਮ ਦੀ ਸ਼ਲਾਘਾ ਹੁੰਦੀ ਹੈ, ਹੁੰਦੀ ਨਹੀਂ ਮਸ਼ਹੂਰੀ ਜੀ। ਛੋਟੀ ਛੋਟੀ ਉਮਰੇ, ਨਿੱਕੀ ਨਿੱਕੀ ਉਮਰੇ ਜਿਨ੍ਹਾਂ ਬੱਚਿਆਂ ਨੇ ਕੋਈ ਨਾ ਕੋਈ ਪ੍ਰਾਪਤੀ ਹਾਸਲ ਕੀਤੀ ਹੈ, ਉਹਨਾਂ ਦਾ ਸਨਮਾਨ ਕਰਨਾ ਹੁੰਦਾ ਹੈ ਬਹੁਤ ਜ਼ਰੂਰੀ ਜੀ। ਸਨਮਾਨ ਕਰਨਾ ਹੁੰਦਾ ਹੈ ਬਹੁਤ ਜ਼ਰੂਰੀ ਜੀ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾਣਾ ਤਾਂ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਬਲਾਚੌਰ ਵਿਖੇ ਕੇਬੀ ਰਿਜ਼ੋਰਟ ਵਿਖੇ ਮੌਜੂਦ ਹਾਂ ਔਰ ਅੱਜ ਇੱਥੇ ਸੈਂਕੜੇ ਬੱਚਿਆਂ ਨੂੰ ਸਨਮਾਨ ਕੀਤਾ ਜਾਵੇਗਾ ਆਵਾਜ਼ ਸੰਸਥਾ ਵੱਲੋਂ। ਆਵਾਜ਼ ਸੰਸਥਾ ਵੱਲੋਂ ਸਿੱਖਿਆ ਤੇ ਵਾਤਾਵਰਨ ਮੇਲਾ ਲਗਾਇਆ ਜਾ ਰਿਹਾ ਔਰ ਮੈਂ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਇਸ ਤਰੀਕੇ ਦਾ ਮੇਲਾ ਦੇਖਣ ਜਾ ਰਿਹਾ। ਦੱਸਿਆ ਜਾ ਰਿਹਾ ਕਿ ਅੱਜ ਬੱਚਿਆਂ ਦੀ ਕਰੀਅਰ ਕਾਉਂਸਲਿੰਗ ਕੀਤੀ ਜਾਵੇਗੀ। ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਦੇ ਬੱਚੇ, ਉਹਨਾਂ ਨੂੰ ਸਮਝਾਇਆ ਜਾਏਗਾ, ਉਹਨਾਂ ਨੂੰ ਤਰਕ ਦਿੱਤੇ ਜਾਣਗੇ ਤਾਂ ਜੋ ਪਛਾਣਨ ਉਹਨਾਂ ਦੇ ਅੰਦਰ ਕਿਹੜਾ ਟੈਲੈਂਟ ਹੈ, ਕਿਹੜੀ ਸਕਿੱਲ ਹੈ, ਜਿਸ ਨੂੰ ਨਿਖਾਰ ਕੇ ਜ਼ਿੰਦਗੀ ਵਿੱਚ ਉਹ ਅੱਗੇ ਵੱਧ ਸਕਦੇ ਆ, ਹੋਰ ਮੰਜ਼ਿਲਾਂ ਨੂੰ ਸਰ ਕਰ ਸਕਦੇ ਆ। ਔਰ ਸੰਤ ਸੀਚੇਵਾਲ ਸਾਹਿਬ ਅੱਜ ਇੱਥੇ ਉਚੇਚੇ ਤੌਰ ਤੇ ਪਹੁੰਚ ਰਹੇ ਆ। ਦੱਸਿਆ ਇਹ ਵੀ ਜਾ ਰਿਹਾ ਕਿ ਬੱਚਿਆਂ ਨੂੰ ਕਿਤਾਬਾਂ ਦੇ ਨਾਲ, ਬੱਚਿਆਂ ਨੂੰ ਪੈਸੇ ਦੇ ਨਾਲ, ਕਿਉਂਕਿ ਦੇਖੋ ਪੈਸਾ ਤਾਂ ਵੈਸੇ ਕਿਹਾ ਜਾਂਦਾ ਲੇਕਿਨ ਉਹ ਇੱਕ ਤਰ੍ਹਾਂ ਦਾ ਸਨਮਾਨ ਹੁੰਦਾ, ਸਨਮਾਨ ਦਾ ਕੋਈ ਮੁੱਲ ਨਹੀਂ ਹੁੰਦਾ। ਬੱਚਿਆਂ ਨੂੰ ਸ਼ੀਲਡਾਂ, ਮੈਡਲ ਦਿੱਤੇ ਜਾਣਗੇ, ਬੱਚਿਆਂ ਦੇ ਉਤਸ਼ਾਹ ਨੂੰ ਹੋਰ ਪ੍ਰਫੁੱਲਿਤ ਕੀਤਾ ਜਾਵੇਗਾ ਤਾਂ ਜੋ ਉਹ ਜ਼ਿੰਦਗੀ ਵਿੱਚ ਹੋਰ ਅੱਗੇ ਵਧਣ। ਔਰ ਕਰੀਅਰ ਕਾਉਂਸਲਿੰਗ ਜਿਹੜੀ ਆ ਉਹ ਬਹੁਤ ਜ਼ਰੂਰੀ ਹੈ। ਤਾਂ ਤੁਸੀਂ ਆ ਮੇਰੇ ਪਿੱਛੇ ਦੇਖ ਵੀ ਸਕਦੇ ਹੋ, ਇੱਥੇ ਜਿਹੜਾ ਸੈਲਫੀ ਪੁਆਇੰਟ ਬਣਾਇਆ ਗਿਆ, I am a proud achiever, ਔਰ ਬੱਚੇ ਜਿਹੜੇ ਜਿਨ੍ਹਾਂ ਨੇ ਕੁਝ ਨਾ ਕੁਝ ਅਚੀਵ ਕੀਤਾ ਹੈ, ਉਹਨਾਂ ਨੂੰ ਸੰਤ ਸੀਚੇਵਾਲ ਸਾਹਿਬ ਵੱਲੋਂ ਸਨਮਾਨਿਤ ਕੀਤਾ ਜਾਵੇਗਾ। ਤਾਂ ਆਵਾਜ਼ ਸੰਸਥਾ ਦੇ ਅਸੀਂ ਬਹੁਤ ਧੰਨਵਾਦੀ ਹਾਂ, ਵਰਿੰਦਰ ਬਜਾੜ ਤੇ ਉਹਨਾਂ ਦੀ ਪੂਰੀ ਟੀਮ ਜਿਹੜੀ ਲੱਗੀ ਹੋਈ। ਤਾਂ ਅੰਦਰ ਜਿਹੜਾ ਪ੍ਰੋਗਰਾਮ ਚੱਲ ਰਿਹਾ, ਇੱਕ ਵਾਰੀ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਜੀ। ਸਾਥੀਓ, ਤਸਵੀਰਾਂ ਤੁਹਾਨੂੰ ਪੈਲਸ ਦੇ ਅੰਦਰਲੀਆਂ ਦਿਖਾ ਰਹੇ ਹਾਂ, ਜਿੱਥੇ ਵੱਖੋ-ਵੱਖ ਸਕੂਲਾਂ ਤੋਂ ਆਏ ਛੇ ਸੌ ਤੋਂ ਵੱਧ ਬੱਚਿਆਂ, ਉਹਨਾਂ ਦੇ ਮਾਪਿਆਂ ਅਤੇ ਅਧਿਆਪਕਾਂ ਦੀ ਮੌਜੂਦਗੀ ਨੇ ਆਵਾਜ਼ ਸਿੱਖਿਆ ਤੇ ਵਾਤਾਵਰਨ ਮੇਲੇ ਵਿੱਚ ਚਾਰ ਚੰਨ ਲਾ ਦਿੱਤੇ। ਇਸ ਮੌਕੇ ਪੰਜਾਬੀ ਸੇਵਾ ਸੁਸਾਇਟੀ ਕੈਨੇਡਾ ਵੱਲੋਂ ਛੇ ਸੌ ਬੱਚਿਆਂ ਨੂੰ ਕਲੀਅਰ ਦੀ file bag, notebook, pen, chocolates, candies ਇੱਕ ਸਨਮਾਨ ਵਜੋਂ ਦਿੱਤੇ ਗਏ। ਦੱਸ ਦਈਏ, ਇਸ ਮੇਲੇ ਵਿੱਚ ਬੱਚਿਆਂ ਦੀ ਕਰੀਅਰ ਕਾਉਂਸਲਿੰਗ ਵਾਸਤੇ ਐਕਸਪਰਟ ਮੋਟੀਵੇਸ਼ਨਲ ਸਪੀਕਰ ਪਹੁੰਚੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਤਜਰਬੇ ਬੱਚਿਆਂ ਨਾਲ ਸਾਂਝੇ ਕੀਤੇ। ਉੱਥੇ ਹੀ ਬੱਚਿਆਂ ਨਾਲ ਕੁਇਜ਼ ਵੀ ਖੇਡਿਆ ਗਿਆ ਤੇ ਸਹੀ ਪ੍ਰਸ਼ਨ ਦਾ ਉੱਤਰ ਦੇਣ ਵਾਲੇ ਬੱਚੇ ਨੂੰ ਪੰਜਾਬੀ ਸੇਵਾ ਸੁਸਾਇਟੀ ਵੱਲੋਂ ਚਾਕਲੇਟਸ ਅਤੇ ਕੈਸ਼ ਪ੍ਰਾਈਜ਼ ਦੇ ਨਾਲ ਮੌਕੇ ਤੇ ਸਨਮਾਨਿਤ ਕੀਤਾ ਗਿਆ। ਗੌਰਤਲਬ ਹੈ ਕਿ ਬੱਚਿਆਂ ਦਾ ਉਤਸ਼ਾਹ ਉਦੋਂ ਹੋਰ ਵੱਧ ਗਿਆ ਜਦੋਂ ਮੁੱਖ ਮਹਿਮਾਨ ਸੰਤ ਸੀਚੇਵਾਲ ਬੱਚਿਆਂ ਦੇ ਇਸ ਖਾਸ ਪ੍ਰੋਗਰਾਮ ਵਿੱਚ ਉਚੇਚੇ ਤੌਰ ਤੇ ਪਹੁੰਚੇ, ਜਿਨ੍ਹਾਂ ਲੰਮਾ ਸਮਾਂ ਸਟੇਜ ਤੋਂ ਬੱਚਿਆਂ ਨਾਲ ਵਿਚਾਰਾਂ ਦੀ ਸਾਂਝ ਪਾਈ। ਇਸ ਉਪਰੰਤ ਵੱਖੋ-ਵੱਖ ਸਕੂਲਾਂ ਤੋਂ ਆਏ ਹੋਏ ਸਾਰੇ ਹੋਣਹਾਰ ਬੱਚਿਆਂ ਨੂੰ ਮੈਡਲ, ਕਿਤਾਬ ਅਤੇ ਹਰਿਆ ਭਰਿਆ ਬੂਟਾ ਦੇ ਕੇ ਸਨਮਾਨ ਕੀਤਾ ਗਿਆ। ਐਮਐਲਏ ਬਲਾਚੌਰ ਸੰਤੋਸ਼ ਕਟਾਰੀਆ, Nawanshahr ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਬੱਲੂ, ਡੀਐਸਪੀ ਰਾਜਕੁਮਾਰ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਤਨਾਮ ਚੇਚੀ ਹੋਰਾਂ ਨੇ ਵੀ ਪੂਰੀ ਪ੍ਰਕਿਰਿਆ ਦੌਰਾਨ ਬੱਚਿਆਂ ਦਾ ਮੈਡਲ ਪਾ ਕੇ ਸਨਮਾਨ ਕੀਤਾ।
ਇੱਥੇ ਇਸ ਗੱਲ ਦਾ ਜ਼ਿਕਰ ਕਰਨਾ ਵੀ ਜ਼ਰੂਰੀ ਹੈ ਕਿ ਆਵਾਜ਼ ਸੰਸਥਾ ਦੇ ਸਰਪ੍ਰਸਤ ਤਰਸੇਮ ਲਾਲ ਖੇਪੜ ਜੀ, ਲੱਕੀ ਖੇਪੜ ਜੀ ਯੂ ਐਸ ਏ ਤੋਂ ਅਤੇ ਪ੍ਰੇਮਚੰਦ ਹਕਲਾ ਤੇ ਦਵਿੰਦਰ ਛਾਬਲਾ ਜੀ ਜਰਮਨ ਤੋਂ ਉਚੇਚੇ ਤੌਰ ਤੇ ਅੱਜ ਦਾ ਆਵਾਜ਼ ਸਿੱਖਿਆ ਤੇ ਵਾਤਾਵਰਨ ਮੇਲਾ ਅਟੈਂਡ ਕਰਨ ਲਈ ਪਹੁੰਚੇ ਹਨ। ਨਾਲ ਦੀ ਨਾਲ ਤਸਵੀਰਾਂ ਵਿੱਚ ਤੁਸੀਂ ਦੇਖੋਗੇ ਕਿ ਸਕੂਲਾਂ ਦੇ ਉਹ ਖਿਡਾਰੀ ਜਿਨ੍ਹਾਂ ਵੱਖੋ-ਵੱਖ ਖੇਡਾਂ ਵਿੱਚ ਬਿਹਤਰੀਨ ਪ੍ਰਦਰਸ਼ਨ ਕਰਕੇ ਆਪਣੇ ਸਕੂਲ ਦਾ ਨਾਮ ਉੱਚਾ ਕੀਤਾ ਹੈ, ਉਹਨਾਂ ਨੂੰ ਸਪੈਸ਼ਲ ਕੈਸ਼ ਪ੍ਰਾਈਜ਼ ਦੇ ਨਾਲ ਸਨਮਾਨ ਕੀਤਾ ਗਿਆ। ਮੈਡਲ, ਕਿਤਾਬ, ਟਰੋਫੀ ਅਤੇ ਹਰਿਆ ਭਰਿਆ ਬੂਟਾ ਦਿੱਤਾ ਗਿਆ, ਪਰ ਸਪੈਸ਼ਲ ਕੈਸ਼ ਪ੍ਰਾਈਜ਼ ਵੀ ਦਿੱਤਾ ਗਿਆ। ਆਵਾਜ਼ ਸੰਸਥਾ ਦਾ ਸਿੱਖਿਆ ਤੇ ਵਾਤਾਵਰਨ ਉਪਰਾਲਾ ਜੀ।
ਬਹੁਤ ਵਧੀਆ, ਬਹੁਤ ਵਧੀਆ, ਸਲਾਹੁਣਯੋਗ ਆ।
ਜੀ ਜੀ
ਅਸੀਂ ਦੇਖਿਆ ਕਿ ਬੱਚਿਆਂ ਨੂੰ ਜਿੱਥੇ ਵਧੀਆ ਗਾਈਡੈਂਸ ਦਿੱਤੀ ਗਈ ਵੱਖ-ਵੱਖ ਮਾਹਰਾਂ ਵੱਲੋਂ, ਉੱਥੇ ਹਵਾ, ਪਾਣੀ, ਧਰਤੀ ਨੂੰ ਬਚਾਉਣ ਵਾਸਤੇ ਬਹੁਤ ਵਧੀਆ ਸੰਦੇਸ਼ ਜਿਹੜਾ ਹੈਗਾ ਬੱਚਿਆਂ ਵਿੱਚ ਗਿਆ।
ਜੀ ਜੀ ਜੀ
ਜਿੱਥੇ ਪੜ੍ਹਨ ਵਾਲੇ ਬੱਚੇ ਜਿਹੜੇ ਮੈਂ ਜਿਹੜੇ ਮੈਰਿਟ 'ਤੇ ਆਉਣ ਵਾਲੇ ਜਾਂ ਵੱਧ ਨੰਬਰ ਲੈਣ ਵਾਲੇ ਬੱਚੇ, ਉਹਨਾਂ ਨੂੰ ਉਤਸ਼ਾਹਿਤ ਕੀਤਾ ਗਿਆ, ਕਿਉਂਕਿ ਹੋਰ ਵੀ ਬੱਚਿਆਂ ਨੂੰ ਇਹਦੇ ਤੋਂ ਪ੍ਰੇਰਨਾ ਮਿਲੂਗੀ, ਆਉਣ ਵਾਲੇ ਸਮੇਂ ਵਿੱਚ ਇਹ ਹੋਰ ਵਧਣਗੇ, ਵੱਧ ਤੋਂ ਵੱਧ ਨੰਬਰ ਲੈਣਗੇ।
ਸੈਂਕੜੇ ਬੱਚਿਆਂ ਨੂੰ ਕਿਤਾਬਾਂ ਦਿੱਤੀਆਂ ਗਈਆਂ ਜੀ, ਮੈਡਲ ਦਿੱਤੇ ਗਏ ਆ, ਪੈਸੇ ਨਾਲ ਵੀ ਨਵਾਜਿਆ ਗਿਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਸਾ ਸਾਰਾ ਕੁਝ ਬਹੁਤ ਵਧੀਆ, ਕਿਉਂਕਿ ਜਿਹੜਾ ਬੱਚੇ ਨੂੰ ਐਪਰੀਸ਼ੀਏਟ ਕਰਨਾ, ਉਹਨਾਂ ਨੂੰ ਉਤਸ਼ਾਹਿਤ ਕਰਨਾ, ਸਟੇਜ ਦੇ ਉੱਤੇ ਲਿਜਾ ਕੇ ਉਹਨਾਂ ਨੂੰ ਮਾਣ ਦੇਣਾ, ਇਹ ਬਹੁਤ ਵੱਡੀ ਗੱਲ ਆ।
ਜੀ ਜੀ
ਬੱਚੇ ਦੇ ਜੀਵਨ ਦੇ ਵਿੱਚ ਬਹੁਤ ਵੱਡਾ ਪ੍ਰੇਰਨਾ ਜਿਹੜੀ ਹੈ ਆਉਂਦੀ ਹੈ।
ਆਪਾਂ ਦੇਖ ਪਾ ਰਹੇ ਹਾਂ ਜੀ ਨਾਲ ਦੀ ਨਾਲ ਰੁੱਖ ਵੀ ਇਹਨਾਂ ਨੇ ਬੂਟੇ ਵੀ ਦਿੱਤੇ ਆ।
ਸਾਰਾ ਕੁਝ ਹੀ ਸਲਾਹੁਣਯੋਗ ਆ, ਕਿਉਂਕਿ ਹਵਾ, ਪਾਣੀ, ਧਰਤੀ ਨੂੰ ਬਚਾਉਣ ਵਾਸਤੇ ਬੂਟਿਆਂ ਦੀ ਬਹੁਤ ਵੱਡੀ ਲੋੜ ਆ।
ਜੀ
ਦਰਖਤ ਜਿੰਨੇ ਅਸੀਂ ਵੱਧ ਲਾਵਾਂਗੇ, ਉਨਾ ਹੀ ਸਾਡਾ ਵਾਤਾਵਰਨ ਠੀਕ ਰਹੂਗਾ, ਕਿਉਂਕਿ ਆਕਸੀਜਨ ਏਸੀ ਨੇ ਨਹੀਂ ਦੇਣੀ, ਦਰਖਤਾਂ ਨੇ ਦੇਣੀ ਆ।
ਜੀ ਜੀ
ਅਤੇ ਜੇ ਜਿੱਦਣ ਸਾਨੂੰ ਸਮਝ ਆ ਗਈ, ਉਦਣ ਅਸੀਂ ਹੋਰ ਜਿਹੜਾ ਹੈਗਾ ਵਾਤਾਵਰਨ ਦੀ ਸੇਵਾ ਕਰਾਂਗੇ।
ਰੁੱਖ ਤੇ ਮਨੁੱਖ ਦਾ ਜੋ ਸੰਬੰਧ ਹੈ ਉਹ ਸਮਝਣਾ ਬਹੁਤ ਜ਼ਰੂਰੀ ਹੈ ਜੀ।
ਹਾਂ ਜੀ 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 ਜ਼ਰੂਰੀ ਹੈ, ਕਿਉਂਕਿ ਮਨੁੱਖ ਦਾ ਜੇ ਅਸਲੀ ਮਿੱਤਰ ਆ ਤਾਂ ਦਰਖਤ ਆ, ਜਿਹੜੇ ਸਾਨੂੰ ਚੌਵੀ ਘੰਟੇ ਜਿਉਣ ਵਾਸਤੇ ਆਕਸੀਜਨ ਦਿੰਦੇ ਆ।
ਜੀ ਜੀ
ਇਹ ਸਾਕਸ਼ਾਤ ਦੇਵਤੇ ਆ, ਜਿਨ੍ਹਾਂ ਨੂੰ ਜਿਹੜੇ ਦੇਵਤਿਆਂ ਨੂੰ ਅਸੀਂ ਦੇਖ ਸਕਦੇ ਹਾਂ, ਜਿਹੜੇ ਸਾਨੂੰ ਦੇਈ ਜਾਂਦੇ ਆ, ਆਪਣੇ ਵਾਸਤੇ ਕੁਛ ਨਹੀਂ।
ਜੀ ਜੀ ਆਵਾਜ਼ ਸੰਸਥਾ ਤੋਂ ਵਰਿੰਦਰ ਜੀ ਨੇ ਜੀ। ਜੀ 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 ਇਹਨਾਂ ਬਾਰੇ ਮੈਂ ਜ਼ਰੂਰ ਚਾਹਾਂਗਾ ਕਿ ਇਹਨਾਂ ਦੇ ਇਹਨਾਂ
ਹਾਂ, ਸਾ ਸਾਰੇ ਸਾਰੇ ਜਿਹੜੇ ਹੈਗੇ ਇਹਨਾਂ ਦੇ ਉਪਰਾਲੇ ਆ, ਸਲਾਹੁਣਯੋਗ ਆ। ਗੁਰੂ ਚਾਰ ਚਰਨਾਂ 'ਚ ਅਰਦਾਸ ਕਰਦੇ ਆ ਕਿ ਵਾਹਿਗੁਰੂ ਇਹਨਾਂ ਨੂੰ ਆਵਾਜ਼ ਨੂੰ ਹੋਰ ਉੱਚੀ ਕਰੇ, ਹੋਰ ਉੱਚੀ ਆਵਾਜ਼ ਦੇ ਨਾਲ ਇਹ ਆਪਣੇ ਮੈਸੇਜ ਨੂੰ ਦੱਸਣ।
ਜੀ ਉਮੀਦ ਕਰ ਸਕਦੇ ਕਿ ਤੁਹਾਡਾ ਇੱਥੇ ਗੇੜਾ ਵੱਜਦਾ ਰਹੇਗਾ ਜੀ ਉਤਸ਼ਾਹਿਤ ਕਰਨ ਲਈ।
ਜਦੋਂ ਬੁਲਾਓਗੇ ਅਸੀਂ ਫਿਰ ਆ ਜਾਂਗੇ, ਜਦੋਂ ਕਹੋਗੇ ਆਵਾਂਗੇ।
ਜੀ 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 ਜੀ
Thank you.
ਜੀ ਬਾਬਾ ਜੀ, ਤੁਸੀਂ ਅੱਜ ਨਵਾਂ ਸਮੇਂ ਬਲਾਚੌਰ ਆਏ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਵਾਤਾਵਰਣ ਨੂੰ ਲੈ ਕੇ ਮੀਟਿੰਗ ਸੀ, ਸੈਮੀਨਾਰ।
ਬਹੁਤ ਬਹੁਤ ਖੁਸ਼ੀ ਦੀ ਗੱਲ ਆ ਕਿ ਆਵਾਜ਼ ਸੰਸਥਾ ਵੱਲੋਂ ਅੱਜ ਵਾਤਾਵਰਨ ਤੇ ਜਿਹੜੇ ਹੈ ਬੱਚੇ, ਜਿਨ੍ਹਾਂ ਨੇ ਉਹਨਾਂ ਨੂੰ ਆਉਣ ਵਾਲੇ ਕੈਰੀਅਰ ਵਾਸਤੇ ਵਧੀਆ ਜਿਹੜੇ ਹੈਗੇ ਆ ਉਹ ਜਿਹੜੇ ਇਨਸਾਨਾਂ ਨੇ ਸੰਬੋਧਨ ਕੀਤਾ ਤਾਂ ਕਿ ਉਹ ਆਪਣੇ ਜੀਵਨ ਵਿੱਚ ਕੁਝ ਬਣ ਸਕਣ। ਉਹਦੇ ਨਾਲ ਨਾਲ ਵਾਤਾਵਰਨ ਦਾ ਬਹੁਤ ਵੱਡਾ ਸੁਨੇਹਾ ਦਿੱਤਾ। ਜਿਹੜੇ ਬੱਚੇ ਮੈਰਿਟ ਵਿੱਚ ਆਏ ਜਾਂ ਵੱਧ ਨੰਬਰ ਜਿਨ੍ਹਾਂ ਨੇ ਸਕੂਲਾਂ ਦੇ ਵਿੱਚੋਂ ਲਏ ਆ, ਉਹਨਾਂ ਨੂੰ ਸਟੇਜ 'ਤੇ ਲਿਜਾ ਕੇ ਸਨਮਾਨਿਤ ਕੀਤਾ, ਉਹਨਾਂ ਨੂੰ ਜਿਹੜਾ ਹੈ ਮੈਡਲ ਦਿੱਤੇ ਆ, ਨਾਲ ਕਿਤਾਬਾਂ ਦਿੱਤੀਆਂ, ਤੇ ਉਹਨਾਂ ਨੂੰ ਜਿਹੜੀ ਹੈਗੀ ਆ ਬਹੁਤ ਵੱਡੀ ਪ੍ਰੇਰਨਾ ਮਿਲੂਗੀ, ਆਉਣ ਵਾਲੇ ਸਮੇਂ 'ਚ ਹੋਰ ਵੱਧ ਤਰੱਕੀ ਕਰਨਗੇ।
ਪੰਜਾਬ ਵਿੱਚ ਪ੍ਰਦੂਸ਼ਣ ਬਹੁਤ ਮਾਰਾ, ਵਾਤਾਵਰਨ ਲਈ ਬਹੁਤ ਪ੍ਰਦੂਸ਼ਣ ਹੋ ਰਿਹਾ।
ਤਦੇ ਤਾਂ ਇਹ ਸਾਰਾ ਕੁਝ ਕਰਨ ਦੀ ਲੋੜ ਆ, ਕਿਉਂਕਿ ਪ੍ਰਦੂਸ਼ਿਤ ਇਸ ਵੇਲੇ ਜਿਹੜਾ ਹੈਗਾ ਪੂਰੇ ਭਾਰਤ ਦੇ ਵਿੱਚ ਤਿੰਨ ਸੌ ਦਸ ਜ਼ਿਲ੍ਹੇ ਗਲੋਬਲ ਵਾਰਮਿੰਗ ਦੀ ਮਾਰ ਹੇਠ ਆ ਗਏ। ਪੰਜਾਬ ਦੇ ਨੌ ਜ਼ਿਲ੍ਹੇ, ਹਿਮਾਚਲ ਦੇ ਅੱਠ ਤੇ ਗਿਆਰਾਂ ਜ਼ਿਲ੍ਹੇ ਹਰਿਆਣਾ ਦੇ ਵੀ ਇਹਦੀ ਮਾਰ ਹੇਠ ਆ ਚੁੱਕੇ ਆ। ਤਦੇ ਆ ਜਿਹੜਾ ਹੈਗਾ ਕਿ ਉਹਦੇ ਹਿਮਾਚਲ 'ਚ ਬੱਦਲ ਫਟਦੇ ਆ, ਕਦੇ ਉੱਤਰਾਖੰਡ 'ਚ ਬੱਦਲ ਫਟਦੇ ਆ, ਕਦੇ ਵਾਇਨਾਡ 'ਚ ਸੈਂਕੜੇ ਜਿਹੜੇ ਹੈਗੇ ਆ ਲੋਕ ਇਹਦੀ ਭੇਟ ਚੜ੍ਹ ਜਾਂਦੇ ਆ, ਜਾਨਾਂ ਗੁਆ ਜਾਂਦੇ ਆ। ਸੋ ਇਹ ਕੁਦਰਤ ਦੀ ਜਿਹੜੀ ਤਬਦੀਲੀ ਆ ਰਹੀ ਹੈ ਸਿਸਟਮ ਦੇ ਵਿੱਚ, ਇਹ ਮਨੁੱਖ ਦੀਆਂ ਗਲਤੀਆਂ ਕਰਕੇ ਆ ਰਿਹਾ ਕਿ ਅੰਧਾ ਧੁੰਦ ਜਿਹੜੀ ਹੋੜ ਆ ਪੈਸੇ ਇਕੱਠੇ ਕਰਨ ਦੀ, ਜੰਗਲਾਂ ਨੂੰ ਵੱਢੀ ਜਾ ਰਹੇ ਆ, ਪਰ ਪੈਸੇ ਕੰਮ ਨਹੀਂ ਆਉਣੇ, ਪਰ ਕੰਮ ਤਾਂ ਜਿਹੜਾ ਹੈਗਾ ਸ਼ੁੱਧ ਹਵਾ, ਸ਼ੁੱਧ ਪਾਣੀ, ਸ਼ੁੱਧ ਖੁਰਾਕ, ਇਹਦੀ ਸਾਨੂੰ ਬਚਾਉਣ ਦੀ ਲੋੜ ਆ।
ਬਾਬਾ ਜੀ, ਚਾਈ ਚਾਈ ਲੋਕ ਲੈ ਤਾਂ ਜਾਂਦੇ ਆ ਬੂਟੇ, ਲੇਕਿਨ ਫਿਰ ਪੂਰੀ ਸੇਵਾ ਨਹੀਂ ਕਰਦੇ, ਪਾਲਦੇ ਨਹੀਂ, ਉਹਨਾਂ ਨੂੰ ਕੀ ਕਹਿਣਾ ਚਾਹੋ?
ਨਹੀਂ, ਲਾਉਣੇ ਵੀ ਚਾਹੀਦੇ ਆ, ਪਾਲਣੇ ਵੀ ਚਾਹੀਦੇ। ਅਸੀਂ ਕਹਿੰਦੇ ਕਿਸੇ ਦਾ ਵੀ ਲਾਇਆ ਹੋਇਆ ਬੂਟਾ ਜੇ ਸਾਨੂੰ ਦਿਖਦਾ ਉਹਨੂੰ ਪਾਣੀ ਦੀ ਲੋੜ ਹੈ ਤੇ ਪਾਣੀ ਪਾਉਣਾ ਚਾਹੀਦਾ। ਲਾਉਣ ਨਾਲੋਂ ਵੀ ਬਚਾਉਣਾ ਜਿਹੜਾ ਹੈਗਾ ਹੋਰ ਵੀ ਵਧੀਆ, ਬੜਾ ਵੱਡਾ ਪੁੰਨ ਆ।
ਪਾਲਣਾ ਜ਼ਿਆਦਾ ਜ਼ਰੂਰੀ ਹੈ ਜੀ।
ਜੀ ਜੀ ਜੀ।
ਤਾਂ ਆਵਾਜ਼ ਵੱਲੋਂ ਅੱਜ ਸਿੱਖਿਆ ਤੇ ਵਾਤਾਵਰਨ ਮੇਲਾ ਲਗਾਇਆ ਗਿਆ। ਡੀਐਸਪੀ ਰਾਜਕੁਮਾਰ ਸਾਹਿਬ ਸਾਡੇ ਨਾਲ ਮੌਜੂਦ ਨੇ ਔਰ ਮੋਹਰੀਆਂ ਚੋਂ ਰਹੇ ਨੇ ਆਵਾਜ਼ ਸੰਸਥਾ ਨੂੰ ਅੱਗੇ ਲੈ ਕੇ ਆਉਣ ਲਈ, ਆਵਾਜ਼ ਸੰਸਥਾ ਟੀਮ ਮੈਂਬਰਾਂ ਨੂੰ ਉਤਸ਼ਾਹਿਤ ਕਰਨ ਲਈ, ਔਰ ਅੱਜ ਇੱਥੇ ਉਚੇਚੇ ਤੌਰ ਤੇ ਪਹੁੰਚੇ ਆ। ਸਰ, ਅੱਜ ਦਾ ਜਿਹੜਾ ਇਹ ਪ੍ਰੋਗਰਾਮ ਸੀਗਾ, ਬੱਚਿਆਂ ਨੂੰ ਉਤਸ਼ਾਹਿਤ ਕੀਤਾ ਗਿਆ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ? ਤੁਸੀਂ ਆਪ ਇੱਕ ਪਲੇਅਰ ਰਹਿ ਚੁੱਕੇ ਹੋ।
ਅ, ਬਿਲਕੁਲ, ਇਹ ਸਾਰੇ ਆਵਾਜ਼ ਦੀ ਟੀਮ ਦਾ ਬਹੁਤ ਵੱਡਾ ਯੋਗਦਾਨ ਹੈ ਬੱਚਿਆਂ ਨੂੰ ਉਤਸ਼ਾਹਿਤ ਕਰਨਾ, ਵਾਤਾਵਰਨ ਪ੍ਰਤੀ ਅਵੇਅਰ ਕਰਨਾ ਔਰ ਜਿਹੜਾ ਹੋਰ ਜਿਹੜੀਆਂ ਬੁਰਾਈਆਂ ਉਹਦੇ ਪ੍ਰਤੀ ਕੰਮ ਕਰਨਾ, ਪਲੱਸ ਜਿਹੜੀ ਹੈਗੀ ਲੋਕਾਂ ਦੀ ਅ, ਭਲਾਈ ਵਾਸਤੇ ਕੰਮ ਕਰਨਾ।
ਜੀ ਜੀ
ਸੋ ਅ, ਵਧਾਈ ਦੇ ਪਾਤਰ ਹੈ। ਮੈਂ ਇਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਇਹ ਅਪੀਲ ਵੀ ਕਰਦਾ ਸਾਰੇ ਸਮਾਜ ਨੂੰ ਕਿ ਜਿਹੜੀ ਵਾਤਾਵਰਨ ਸੰਬੰਧੀ ਸਾਨੂੰ ਰਲ ਮਿਲ ਕੇ ਜਿਹੜਾ ਹੰਭਲਾ ਮਾਰਨ ਦੀ ਜ਼ਰੂਰਤ ਹੈ, ਤਾਂ ਕਿ ਅਸੀਂ ਵਾਤਾਵਰਨ ਸ਼ੁੱਧ ਕਰੀਏ, ਜਿਹਦੇ ਨਾਲ ਸਾਡਾ ਸਰੀਰ ਸ਼ੁੱਧ ਹੋਏ, ਸਿਹਤ ਹੋਏਗੀ ਤਾਂ ਹੀ ਸਾਰੇ ਕੰਮ ਹੋਣਗੇ।
ਅੱਛਾ ਸਰ, ਹਾਲ ਦੀ ਘੜੀ ਬੱਚੇ ਕਿਤੇ ਨਾ ਕਿਤੇ ਗੁੰਮਰਾਹ ਹੋ ਜਾਂਦੇ ਆ, ਕਰੀਅਰ ਕਾਉਂਸਲਿੰਗ ਵੀ ਕੀਤੀ ਗਈ ਹੈ, ਉਹਨੂੰ ਕਿਵੇਂ ਦੇਖਦੇ ਹੋ?
ਅ, ਬਹੁਤ ਜ਼ਰੂਰੀ ਚੀਜ਼ ਹੈ ਕਿਉਂਕਿ ਬਹੁਤ ਸਾਰੇ ਬੱਚੇ ਬੜੇ ਲਾਇਕ ਹੁੰਦੇ ਆ, ਇਹਦੇ ਬਾਵਜੂਦ ਉਹਨਾਂ ਨੂੰ ਕੈਰੀਅਰ ਅੱਗੇ ਕਿਵੇਂ ਅ, ਉਹਨਾਂ ਨੇ ਕਰਨਾ ਹੈ ਉਹਦੇ ਬਾਰੇ ਜਾਣਕਾਰੀ ਨਹੀਂ ਹੁੰਦੀ। ਸੋ ਇਹ ਜਾਣਕਾਰੀ ਵੀ ਦੇਣੀ ਬਹੁਤ ਜ਼ਰੂਰੀ ਸੀਗੀ, ਇਸੇ ਕਰਕੇ ਇਹਨਾਂ ਨੇ ਆਵਾਜ਼ ਵਾਲਿਆਂ ਨੇ ਇਹ ਕੀਤਾ, ਬਹੁਤ ਅੱਛਾ ਸੀ।
ਖਿਡਾਰੀਆਂ ਨੂੰ ਵੀ ਸਨਮਾਨਿਤ ਕੀਤਾ ਗਿਆ ਜੀ, ਸਾਰਿਆਂ ਨੂੰ ਉਤਸ਼ਾਹਿਤ।
ਹਾਂ ਹਾਂ ਬਿਲਕੁਲ, ਸਾਰੇ ਸਾਰੇ ਬਾਕਸ ਜਿਹੜੇ ਸੁਸਾਇਟੀ ਦੇ ਉਹਨਾਂ ਨੂੰ ਕਰਨ ਦੀ ਜ਼ਰੂਰਤ ਹੁੰਦੀ ਤਾਂ ਹੀ ਸਮਾਜ ਵਧੀਆ ਬਣਦਾ। ਸੋ ਇਸ ਕਰਕੇ ਉਹ
ਤੇ ਫਿਰ ਤੁਹਾਡਾ ਲਾਇਆ ਹੋਇਆ ਬੂਟਾ ਆਵਾਜ਼ ਤੇ ਪ੍ਰਾਊਡ ਹੁੰਦਾ ਫਿਰ ਕਿ ਨਹੀਂ?
ਅ, ਅ, ਨਹੀਂ ਨਹੀਂ, ਅ, ਮੇਰਾ ਲਾਇਆ ਹੋਇਆ ਨਹੀਂ ਹੈ ਇਹ, ਤਾਂ ਇਹਨਾਂ ਨੇ ਆਪਣੇ ਬਰਿੰਦਰ ਹੁਣਾਂ ਦਾ ਅ, ਸਾਰਿਆਂ ਦਾ ਯੋਗਦਾਨ ਹੈ, ਇਹਨਾਂ ਨੇ ਮਿਲ ਕੇ ਲਾਇਆ ਹੋਇਆ। ਸੋ ਮੈਂ ਤਾਂ ਉਹਦੇ ਵਿੱਚ ਇੱਕ ਅ, ਨਾਲ ਸਹਾਈ ਹੋ ਜਾਂਦਾ।
ਚਲੋ, ਸਹਿਯੋਗ ਚਾਹੀਦਾ ਤੁਹਾਡਾ ਹਮੇਸ਼ਾ ਜੀ।
ਜੀ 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 ਬਿਲਕੁਲ।
ਬਹੁਤ ਸ਼ੁਕਰੀਆ ਜੀ।
ਜਿਹੜਾ ਅੱਜ ਜਿਹੜਾ ਬਲਾਚੌਰ ਦੇ ਵਿੱਚ ਆਵਾਜ਼ ਸਿੱਖਿਆ ਅਤੇ ਵਾਤਾਵਰਨ ਮੇਲਾ ਲਾਇਆ ਆਵਾਜ਼ ਸੁਸਾਇਟੀ ਨੇ, ਬੜਾ ਹੀ ਸ਼ਲਾਘਾਯੋਗ ਆ।
ਮੇਲਾ ਜੀ।
ਇਹਦੇ ਨਾਲ ਬੱਚਿਆਂ ਨੂੰ ਸੇਧ ਮਿਲਦੀ ਆ, ਆਮ ਪਬਲਿਕ ਨੂੰ ਸੇਧ ਮਿਲਦੀ ਆ। ਇਹੋ ਜਿਹੀਆਂ ਸਮਾਜਿਕ ਜਿਹੜੀਆਂ ਹੈਗੀਆਂ ਆ ਸੰਸਥਾਵਾਂ ਵਧੀਆ ਕੰਮ ਕਰਨ, ਬਾਕੀਆਂ ਨੂੰ ਵੀ ਚਾਹੀਦਾ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਜਿੱਥੇ ਪੜ੍ਹਾਈ ਵੱਲ ਧਿਆਨ ਦੇਣਾ ਚਾਹੀਦਾ, ਉੱਥੇ ਬੂਟੇ ਜ਼ਰੂਰ ਲਗਾਉਣੇ ਚਾਹੀਦੇ ਆ, ਤਾਂ ਕਿ ਦੇਖੋ Nawanshahr ਅਤੇ ਬਲਾਚੌਰ 'ਚ ਪੰਦਰਾਂ ਅਠਾਰਾਂ ਕਿਲੋਮੀਟਰ ਦਾ ਫਰਕ ਆ।
ਸੰਸਥਾਵਾਂ ਜੀ
ਇੱਥੇ ਦਾ ਐਟਮੋਸਫੇਅਰ ਮੌਸਮ ਦਾ ਦੇਖ ਲਓ ਅਤੇ ਆਪਣੇ ਸ਼ਹਿਰ ਦਾ ਦੇਖ ਲਓ, ਸਿਰਫ ਬੂਟਿਆਂ ਦੇ ਥੋੜ੍ਹਾ ਜਿਹਾ ਅੱਗੇ ਨੂੰ ਚਲੇ ਜਾਓ ਤਾਂ ਤੁਹਾਨੂੰ ਇਹ ਮਹਿਸੂਸ ਹੋਊਗਾ ਵੀ ਤੁਹਾਨੂੰ ਗਰਮੀ ਨਹੀਂ ਲੱਗੂਗੀ, ਫਰੈਸ਼ਨੈਸ।
ਜੀ ਜੀ ਫਰੈਸ਼ਨੈਸ ਮਹਿਸੂਸ ਹੁੰਦੀ। ਜੀ ਜੀ
ਤੁਹਾਡਾ ਬੜਾ ਵਧੀਆ ਮਿਹਨਤ ਆ ਆਵਾਜ਼ ਸੁਸਾਇਟੀ 'ਚ ਤੁਹਾਡਾ ਪਰਿਵਾਰ ਲੱਗਾ, ਇਸੇ ਤਰ੍ਹਾਂ ਲੱਗੇ ਰਹੋ, ਇਹ ਚੰਗਾ ਕੰਮ ਆ ਜੀ।
ਜੀ ਜੀ, ਸ਼ੁਕਰੀਆ।
ਧੰਨਵਾਦ ਜੀ।
ਆਵਾਜ਼ ਸੰਸਥਾ ਦੀ ਆਵਾਜ਼ ਅੱਜ ਘਰ ਘਰ ਪਹੁੰਚੀ ਹੈ ਔਰ ਮੈਂ ਪਰਿਵਾਰਕ ਮੈਂਬਰਾਂ ਨੂੰ ਦੱਸਦਾ, ਤੁਸੀਂ ਆਵਾਜ਼ ਸੰਸਥਾ ਦੇ ਮੋਢਿਆਂ ਚੋਂ, ਤੁਹਾਡੇ ਪਰਿਵਾਰ ਚੋਂ, ਤੁਹਾਡੇ ਘਰ ਚੋਂ ਆਵਾਜ਼ ਸੰਸਥਾ ਸ਼ੁਰੂ ਹੋਈ ਸੀ। ਅੱਜ ਇਹ ਮੌਕਾ ਕਿ ਸੀਚੇਵਾਲ ਸਾਹਿਬ ਪਹੁੰਚਦੇ ਆ, ਵੱਡੇ ਵੱਡੇ ਲੀਡਰ ਪਹੁੰਚਦੇ ਔਰ ਸੈਂਕੜੇ ਜਿਹੜੇ ਆ ਨੌਜਵਾਨ ਪਹੁੰਚਦੇ ਆਪਣੇ ਮਾਪਿਆਂ ਨੂੰ ਲੈ ਕੇ, ਕਰੀਅਰ ਕਾਉਂਸਲਿੰਗ ਕੀਤੀ ਜਾਂਦੀ ਹੈ, ਬੂਟੇ ਦਿੱਤੇ ਜਾਂਦੇ ਆ, ਖਿਡਾਰੀ ਨੂੰ ਸਨਮਾਨਿਤ ਕੀਤਾ ਜਾਂਦਾ। ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜੀ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਹਰ ਛੋਟੇ ਛੋਟੇ ਫੰਕਸ਼ਨ ਨੂੰ ਵੀ ਕਵਰ ਕਰਦੇ ਹੋ।
ਜੀ ਜੀ।
ਵਾਕਿਆ ਹੀ ਤੁਹਾਡੀ ਗੱਲ ਸਹੀ ਹੈ। ਜਦੋਂ ਅਸੀਂ ਸ਼ੁਰੂ ਕੀਤਾ ਸੀ ਉਸ ਟਾਈਮ ਇੰਨੀ ਉਮੀਦ ਨਹੀਂ ਸੀ, ਸ਼ੁਰੂ ਤਾਂ ਕਿਸੇ ਹੋਰ ਕੰਮ ਲਈ ਕੀਤਾ ਸੀਗਾ, ਲੇਕਿਨ ਪਰਮਾਤਮਾ ਨੂੰ ਕੁਛ ਹੋਰ ਹੀ ਮਨਜ਼ੂਰ ਸੀਗਾ।
ਜੀ।
ਸੋ ਇੱਕ ਛੋਟਾ ਜਿਹਾ ਪ੍ਰੋਜੈਕਟ ਸੀਗਾ ਸਾਡੇ ਪਿੰਡ, ਦੇਖਣ ਆਏ, ਦੇਖਦੇ ਦੇਖਦੇ ਉਹਨੂੰ ਕਰਨ ਦੀ ਗੱਲ ਆਈ ਅਤੇ ਉਹ ਦੋ ਘੰਟਿਆਂ ਦੇ ਵਿੱਚ ਹੀ ਉਹਦੇ ਲਈ ਸਾਰਾ ਜਿਹੜਾ ਫੰਡ ਚਾਹੀਦਾ ਸੀਗਾ ਉਹ ਪੈ ਗਿਆ ਅਤੇ ਉੱਥੋਂ ਸ਼ੁਰੂਆਤ ਹੋਈ।
ਜੀ।
ਫਿਰ ਇਹ ਲੱਗਿਆ ਕਿ ਕਿਉਂ ਨਾ ਇਹਨੂੰ ਆਪਾਂ ਇੱਕ ਔਰਗਨਾਈਜ਼ ਤਰੀਕੇ ਨਾਲ ਸ਼ੁਰੂ ਕਰ ਲਈਏ।
ਜੀ।
ਔਰ ਉੱਥੇ ਫਿਰ ਬੈਠ ਕੇ ਡਿਸਾਈਡ ਹੋਇਆ ਕਿ ਜੋ ਵੀ ਅੱਜ ਕੱਲ੍ਹ ਜਿੰਨੀਆਂ ਵੀ ਐਨ ਜੀ ਓ ਹੈਗੀਆਂ, ਮੇਰੇ ਖਿਆਲ ਸ ਬਹੁਤ ਕੋਈ ਰੇਅਰ ਹੀ ਹੋਏਗੀ ਜਿਹੜੀ ਕਿ ਇਹ ਤਾਂ ਪਾ ਸਕਦੀ ਕਿ ਪੈਸਾ ਕਿੱਥੋਂ ਆਇਆ, ਖਰਚ ਕਿੱਥੇ ਹੁੰਦਾ ਇਹ ਨਹੀਂ ਪਾਉਂਦੇ।
ਹੂੰ ਜੀ,
ਇੱਥੇ ਇਹ ਵੀ ਜੇ ਸੌ ਰੁਪਈਆ ਵੀ ਖਰਚਿਆ ਤਾਂ ਉਹ ਨੈੱਟ 'ਤੇ ਹੈਗਾ, ਚਾਹੇ ਮੈਂ ਇੱਕ ਰੁਪਈਆ ਵੀ ਨਹੀਂ ਦਿੱਤਾ ਤਾਂ ਮੈਂ ਵੀ ਚੈੱਕ ਕਰ ਸਕਦਾ ਕਿ ਹਾਂ ਵੀ ਜਿਹੜਾ ਪੈਸਾ ਆਇਆ ਤਾਂ ਉਹ ਟਰਾਂਸਪੇਰੈਂਸੀ ਸਭ ਤੋਂ ਨੰਬਰ ਵਨ ਜਿਹੜਾ ਉਹ ਟਰਾਂਸਪੇਰੈਂਸੀ ਰੱਖੀ ਹੈ।
ਟਰਾਂਸਪੇਰੈਂਸੀ ਹੈ ਜੀ।
ਸੋ ਆਵਾਜ਼ ਇੱਕ ਪੁਲ ਦਾ ਕੰਮ ਕਰ ਰਹੀ ਹੈ, ਜ਼ਰੂਰਤਮੰਦਾਂ ਦੇ ਵਿਚਾਲੇ ਔਰ ਦਾਨੀਆਂ ਪੁਰਸ਼ਾਂ ਦੇ ਵਿਚਾਲੇ ਇੱਕ ਪੁਲ ਦਾ ਕੰਮ ਕਰ ਰਹੀ ਹੈ ਔਰ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਹੈ।
ਹੂੰ ਜੀ
ਸਭ ਤੋਂ ਵੱਡੀ ਗੱਲ ਹੈ ਵੀ ਕਿਸੇ ਨੂੰ ਕੋਈ ਲਾਲਚ ਨਹੀਂ ਹੈ ਇੱਥੇ ਕਿ ਮੈਨੂੰ ਇਹ ਅਹੁਦਾ ਮਿਲੇ ਜਾਂ ਕੁਛ ਮਿਲੇ, ਔਰ ਨਿਸ਼ਕਾਮ ਹੋ ਕੇ ਲੱਗੇ ਹੋਏ ਆ।
ਜੀ
ਇਸੇ ਲਈ ਮੇਰਾ ਖਿਆਲ ਹੈ ਇਹ ਇਸ ਟਾਈਮ ਤੱਕ ਇੱਥੇ ਪਹੁੰਚ ਗਏ। ਦੋ ਹਜ਼ਾਰ ਸੋਲਾਂ 'ਚ ਸਟਾਰਟ ਕੀਤੀ ਸੀਗੀ, ਤਾਂ ਅੱਜ ਜੋ ਅਸੀਂ ਦੇਖਿਆ ਵੀ ਪੂਰਾ ਇਲਾਕਾ ਜਿਹੜਾ ਇੱਥੇ ਆਇਆ ਹੋਇਆ ਸੀਗਾ।
ਜੀ ਜੀ ਜੀ
ਔਰ ਜਿਹੜੀ ਗੱਲ ਕਰ ਰਹੇ ਹਾਂ ਅੱਜ ਦੇ ਫੰਕਸ਼ਨ ਦੀ, ਦੇਖੋ ਅਗਰ ਕੋਈ ਬੱਚਾ ਕੁਛ ਅਚੀਵ ਕਰਦਾ ਹੈ, ਉਹਨੂੰ ਥੋੜ੍ਹੀ ਐਪਰੀਸ਼ੀਏਸ਼ਨ ਦੀ ਲੋੜ ਹੁੰਦੀ ਹੈ।
ਜੀ
ਸੋ ਜਦੋਂ ਜੋ ਆ ਕੇ ਉਹ sant sichewal ਜੀ ਦੇ ਕੋਲ ਜਾਂ ਸਟੇਜ 'ਤੇ ਆ ਕੇ ਫੋਟੋ ਖਿਚਵਾਉਂਦਾ ਤਾਂ ਉਹਨੂੰ ਆਪਣੇ ਆਪ 'ਤੇ, ਉਹਨੂੰ ਵੀ ਅਤੇ ਉਹਦੇ ਪੇਰੈਂਟਸ ਨੂੰ ਵੀ ਬਹੁਤ ਪ੍ਰਾਊਡ ਫੀਲ ਹੁੰਦਾ ਔਰ ਉਹਨੂੰ ਮੋਟੀਵੇਸ਼ਨ ਮਿਲਦੀ ਹੈ ਕਿ ਅੱਗੇ ਵਾਸਤੇ ਵੀ ਹੋਵਾਂ।
ਜੀ ਹਾਂ, ਇੱਕ ਬੂਸਟ ਮਿਲਦਾ ਜੀ।
ਔਰ ਖਾਸ ਤੌਰ 'ਤੇ ਅੱਜ ਜਿਹੜਾ ਪ੍ਰੋਗਰਾਮ ਕੀਤਾ ਗਿਆ, ਇਹਦੇ 'ਚ ਅਲੱਗ-ਅਲੱਗ ਬੱਚਿਆਂ ਨੂੰ ਦੱਸਿਆ ਗਿਆ। ਮੈਂ ਨਾ ਬਹੁਤ ਸਾਰੇ ਬੱਚਿਆਂ ਨੂੰ ਮਿਲਿਆ ਜਿਹੜੇ ਬਹੁਤ ਇੰਟੈਲੀਜੈਂਟ ਸੀਗੇ, ਲੇਕਿਨ ਜਦੋਂ ਉਹਨਾਂ ਨੂੰ ਪੁੱਛਦੇ ਸੀ ਕੀ ਕਰਨਾ, ਜੇ ਮੰਨ ਲਓ ਉਹਨਾਂ ਨੇ ਮੈਟ੍ਰਿਕ ਦੇ ਵਿੱਚ ਇੱਕ ਬੇਟੀ ਸੀਗੀ ਜਿਹੜੀ ਟੌਪ ਕੀਤਾ ਸੀਗਾ ਇੱਥੇ ਬਲਾਚੌਰ 'ਚੋਂ, ਅਤੇ ਮੈਂ ਉਹਨੂੰ ਪੁੱਛਿਆ ਬੇਟੇ ਅੱਗੇ ਕਰਨਾ, ਕਹਿੰਦੀ ਪਲੱਸ ਟੂ।
ਜੀ।
ਮੈਂ ਉਸ ਤੋਂ ਅੱਗੇ?
ਹੂੰ
ਕਹਿੰਦੀ ਗ੍ਰੈਜੂਏਸ਼ਨ ਹੈ। ਫੇਰ ਸਰ ਕਹਿੰਦੀ ਫਿਰ ਪੋਸਟ ਗ੍ਰੈਜੂਏਸ਼ਨ ਹੈ। ਫੇਰ ਫਿਰ ਚੁੱਪ। ਮਤਲਬ ਪੇਰੈਂਟਸ ਨੂੰ ਕਈਆਂ ਨੂੰ ਇੰਨੀ ਨੌਲੇਜ ਨਹੀਂ ਹੈ ਵੀ ਆਪਾਂ ਕੀ ਕਰਾ ਸਕਦੇ ਹਾਂ ਬੱਚਿਆਂ ਨੂੰ ਅੱਗੇ। ਬੱਚੇ ਵੀ ਸ਼ਾਇਦ ਉਹ ਕਈ ਵਾਰੀ ਨਹੀਂ ਉਹ ਕਰ ਪਰ ਹਾਂ ਡਿਸਾਈਡ ਕਰ ਪਾਉਂਦੇ।
ਡਿਸਾਈਡ ਕਰ ਪਾਉਂਦੇ ਜੀ।
ਉਹਦੇ ਲਈ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਨਾ ਉਹ ਬਹੁਤ ਬੈਨੀਫਿਟ ਹੋਏਗਾ ਔਰ ਅਸੀਂ ਉਮੀਦ ਕਰਾਂਗੇ ਕਿ ਆਉਣ ਵਾਲੇ ਟਾਈਮ 'ਤੇ ਵੀ
ਹੂੰ
ਬਹੁਤ ਸ਼ੁਕਰੀਆ।
Thank you ਜੀ।
ਤੁਸੀਂ ਸੁਣਿਆ ਪਹੁੰਚੇ ਹੋਏ ਮਹਿਮਾਨਾਂ ਨੇ ਆਪਣੇ ਕੀ ਵਿਚਾਰ ਸਾਂਝਾ ਕੀਤੇ। ਖੈਰ, ਇਹ ਤਾਂ ਅਸੀਂ ਛੋਟੀ ਜਿਹੀ ਝਲਕ ਹੀ ਇਸ ਪ੍ਰੋਗਰਾਮ ਦੀ ਦਿਖਾਈ ਹੈ। ਪੂਰੀ ਵੀਡੀਓ ਤੁਸੀਂ PB ਬੱਤੀ Nawanshahr ਦੇ ਅਫੀਸ਼ੀਅਲ YouTube channel ਤੇ ਦੇਖ ਸਕਦੇ ਹੋ ਤੇ ਮੋਟੀਵੇਸ਼ਨਲ ਸਪੀਕਰਸ ਦੇ ਤਜਰਬੇ ਸੁਣ ਕੇ ਆਪਣੇ ਟੀਚੇ ਵੱਲ ਨਵੀਂ ਪੁਲਾਂਘ ਪੁੱਟ ਸਕਦੇ ਹੋ। ਅਖੀਰ 'ਚ ਅਸੀਂ ਦੱਸ ਦਈਏ ਕਿ ਆਵਾਜ਼ ਸੰਸਥਾ ਵੱਲੋਂ ਸਾਡੇ ਚੈਨਲ ਦਾ ਵੀ ਸਨਮਾਨ ਕੀਤਾ ਗਿਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਣੇ ਰਹਿਣਾ ਪੀਬੀ ਬੱਤੀ Nawanshahr ਨਾਲ। ਹੁਣ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।